ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਅੱਜ ਥੋੜੀ ਜਿਹੀ, ਮੈਂ ਤੁਹਾਨੂੰ ਸਾਈਡਾਂ ਬਾਰੇ ਜਾਣਕਾਰੀ ਦੇ ਦਿਆਂ। ਰਾਜਪੁਰਾ ਨੂੰ ਸਮਾਰਟ-ਸਿਟੀ ਬਣਾਇਆ ਗਿਆ ਤੇ ਇਸ ਇਲਾਕੇ ਬਾਰੇ, ਇਸ ਏਰੀਏ ਬਾਰੇ ਤੁਹਾਡੇ ਨਾਲ ਥੋੜੀ ਜਾਣਕਾਰੀ ਸਾਂਝ ਪਾਉਣਾਗਾ। ਤੇ ਨਾਲੇ ਚੁਕੰਨੇ ਹੋ ਜਾਓ ਜਿਹੜੇ ਮੇਰੇ ਵੀਰ ਐਨ ਆਰ ਆਈ ਹੋਰ ਵੱਡੇ ਜਾਂ ਕੋਈ ਜਿਹਦੇ ਕੋਲੇ ਪੇਮੈਂਟ ਪਈ ਆ, ਉਹਨਾਂ ਲਈ ਅੱਜ ਦੀ ਵੀਡੀਓ ਬਹੁਤ ਖਾਸ ਹੈ। ਤੇ ਦੋਸਤੋ, ਤੁਹਾਨੂੰ ਮੈਂ ਥੋੜਾ ਜਿਹਾ ਅੱਜ ਇੱਕ ਜਾਣਕਾਰੀ ਐਸੀ ਦੇਣ ਲੱਗਿਆ ਜਿਹੜੀ ਤੁਹਾਡੇ ਪੂਰੀ ਕੰਮ ਦੀ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਸਰਕਾਰ ਵੱਲੋਂ ਰਾਜਪੁਰਾ ਨੂੰ ਸਮਾਰਟ-ਸਿਟੀ ਦਾ ਦਰਜਾ ਦੇ ਦਿੱਤਾ ਗਿਆਗਾ। ਇਹ ਗਿਣਵੇਂ ਚੁਣਵੇਂ ਕੁਝ ਸ਼ਹਿਰਾਂ ਦੇ ਵਿੱਚ ਰਾਜਪੁਰਾ ਆ ਗਿਆ। ਪੰਜਾਬ ਦੇ ਵਿੱਚੋਂ ਕੱਲਾ ਰਾਜਪੁਰਾ ਆਇਆਗਾ। ਤੇ ਰਾਜਪੁਰੇ ਦੇ ਸਮਾਰਟ-ਸਿਟੀ ਬਣਨ ਦੇ ਨਾਲ ਦੋਸਤੋ, ਰੀਅਲ ਸਟੇਟ ਦੇ ਕਾਰੋਬਾਰ ਦੇ ਉੱਪਰ ਕਿੱਡਾ ਵੱਡਾ ਅਸਰ ਪੈਣ ਵਾਲਾ ਤੁਸੀਂ ਸੋਚ ਨਹੀਂ ਸਕਦੇ। ਅੱਜ ਜਿਹੜੇ ਮੇਰੇ ਕਿਸੇ ਵੀਰ ਕੋਲੇ ਪੇਮੈਂਟਾਂ ਪਈਆਂ ਨੇਗੀਆਂ, ਅੱਜ ਸਭ ਤੋਂ ਵੱਧ ਕੰਮ ਕਰਨ ਵਾਲਾ ਜਿਹੜਾ ਸਮਾਂ ਹੈਗਾ ਉਹ ਇਸ ਸਾਈਡ ਦੇ ਉੱਪਰ ਹੈ, ਕਿਉਂਕਿ ਜਿਹੜਾ ਰਾਜਪੁਰੇ ਨੂੰ ਸਮਾਰਟ-ਸਿਟੀ ਬਣਨ ਦੇ ਨਾਲ ਕਿਵੇਂ ਅਸਰ ਪੈਣਾ ਦੋਸਤੋ, ਕਿਉਂਕਿ ਜਿਹੜਾ ਚੰਡੀਗੜ੍ਹ ਮੋਹਾਲੀ, ਜਿਹਨੂੰ ਆਪਾਂ ਟਰਾਈ ਸਿਟੀ ਕਹਿੰਦੇ ਆ, ਟਰਾਈ ਸਿਟੀ ਬਹੁਤ ਤੇਜ਼ੀ ਦੇ ਨਾਲ ਕੌੜੀ ਬੇਲ ਦੀ ਵਾਂਗੂ ਰਾਜਪੁਰੇ ਵੱਲ ਨੂੰ ਵੱਧਦਾ ਆ ਰਿਹਾ ਸੀਗਾ। ਤੇ ਇਹਦੇ ਨਾਲ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਕੌੜੀ ਬੇਲ ਨੂੰ ਮੂਹਰੋਂ ਇੱਕ ਹੋਰ ਕੌੜੀ ਬੇਲ ਦੀ ਜੜ ਮਿਲ ਗਈ, ਜਿਹਦੇ ਨਾਲ ਇਹਨੇ ਇੱਕੇ ਲਖਤ ਜਿਹੜਾ ਹੈਗਾ ਰਫਤਾਰ ਪਕੜ ਲੈਣੀ ਆ। ਕਿਉਂਕਿ ਜਿਹੜਾ ਮੋਹਾਲੀ ਤੋਂ ਜੀਰਕਪੁਰ, ਜੀਰਕਪੁਰ ਵਾਲੀ ਰੋਡ ਤੋਂ ਲੈ ਕੇ ਨਿਊ ਚੰਡੀਗੜ੍ਹ ਤੱਕ ਇਹ ਤਾਂ ਸਾਰਾ ਸਮਾਪਤ ਹੋ ਚੁੱਕਿਆਗਾ। ਲਾਂਡਰਾ ਰੋਡ ਖਰੜ ਤੋਂ ਲੈ ਕੇ ਲਾਂਡਰਾ ਰੋਡ ਤੱਕ ਕੁਝ ਤੁਹਾਨੂੰ ਨਹੀਂ ਮਿਲੇਗਾ, ਸਾਰਾ ਕੰਪਨੀਆਂ ਨੇ ਚੱਕ ਲਿਆ ਆਲਾ ਦਾਲਾ। ਜਿਹੜੀ ਲਾਂਡਰਾ ਤੋਂ ਬਨੂੜ ਤੱਕ ਰੋਡ ਹੈ ਤੇ ਬਨੂੜ ਤੋਂ ਸੰਭੂ ਬੈਰੀਅਰ ਤੱਕ ਰੋਡ ਹੈ, ਇਹ ਸਿੱਧੀ ਸਿੱਧੀ ਰੋਡ ਨਿਕਲ ਗਈ। ਇਹਦੇ ਆਲੇ ਦੁਆਲੇ ਕੰਪਨੀਆਂ ਨੇ ਪ੍ਰੋਜੈਕਟ ਹੀ ਪ੍ਰੋਜੈਕਟ ਕੱਟ ਦਿੱਤੇ ਤੇ ਜਿਹੜੇ ਇੱਥੇ ਕੁਝ ਸੌਦੇ ਪਏ ਨੇ ਉਹ ਇੰਨੇ ਕੁ ਮਹਿੰਗੇ ਨੇ ਜਿਹੜੇ ਕਿ ਆਮ ਥੋੜਾ ਜਿਹਾ ਕੋਈ ਬੰਦਾ ਪੈਸੇ ਲਾਉਣ ਤੋਂ ਗੁਰੇਜ਼ ਕਰਦਾਗਾ। ਲੇਕਿਨ ਦੋਸਤੋ, ਜਿਹੜਾ ਰਾਜਪੁਰੇ ਤੱਕ, ਬਨੂੜ ਤੋਂ ਰਾਜਪੁਰੇ ਤੱਕ, ਬਨੂੜ ਤੱਕ ਤਾਂ ਮੋਹਾਲੀ ਆ ਹੀ ਚੁੱਕਿਆਗਾ। ਬਨੂੜ ਤੱਕ ਤਾਂ ਦੋਸਤੋ ਮੋਹਾਲੀ ਆਪਾਂ ਇਹ ਕਹਿ ਸਕਦੇ ਹਾਂ ਕਿ ਵੱਧ ਚੁੱਕਿਆ। ਜੀਰਕਪੁਰ ਵਾਲੀਆਂ ਲਾਈਟਾਂ ਤੋਂ ਲੈ ਕੇ ਬਨੂੜ ਤੱਕ ਕੁਝ ਹੀ ਮਤਲਬ ਰਹਿ ਗਈਆਂ ਜਿਹੜੀਆਂ ਸਾਈਟਾਂ ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਥੋੜਾ ਜਿਹਾ ਮਤਲਬ ਕੋਈ ਸੌਦਾ ਮਿਲ ਸਕਦਾਗਾ, ਤੇ ਜਿਹਦੇ 'ਚ ਸਾਡੇ ਕੋਲ ਜਿਹੜੇ ਸੌਦੇ ਪਏ ਨੇ ਤੁਸੀਂ ਮੇਰੇ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਪਰ ਉਸ ਤੋਂ ਬਾਅਦ ਦੋਸਤੋ, ਬਨੂੜ ਤੋਂ ਰਾਜਪੁਰੇ ਤੱਕ ਪਹੁੰਚਣ ਲਈ ਲੱਗਦਾ ਸੀਗਾ ਕਿ ਦੋ ਸਾਲ ਲੱਗ ਸਕਦੇ ਨੇ ਉੱਥੇ ਤੱਕ ਅਜੇ ਮਤਲਬ ਪਹੁੰਚਦਿਆਂ ਪਹੁੰਚਦਿਆਂ। ਪਰ ਜਦੋਂ ਜਦੋਂ ਰਾਜਪੁਰੇ ਦਾ ਅਨਾਉਂਸ ਹੋਇਆ ਸਮਾਰਟ-ਸਿਟੀ ਬਾਰੇ, ਤਾਂ ਦੋਸਤੋ ਕੰਪਨੀਆਂ ਨੇ ਨਾ ਸਪੀਡਾਂ ਚੱਕਤੀਆਂ। ਜਿਹੜੀਆਂ ਕੰਪਨੀਆਂ ਮੈਂ ਕਹਿ ਸਕਦਾ ਕਿ ਪੰਜਾਹ ਦੀ ਸਪੀਡ ਤੇ ਸੱਤਰ ਦੀ ਸਪੀਡ ਤੇ ਚੱਲਦੀਆਂ ਸੀਗੀਆਂ, ਉਹਨਾਂ ਨੇ ਸਪੀਡ ਆਪਣੀ ਪੰਜ ਸੌ ਕਿਲੋਮੀਟਰ ਦੀ ਕਰ ਲਈ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜਾ ਹੁਣ ਇਸ ਸਮੇਂ ਕੋਈ ਪ੍ਰੋਜੈਕਟ ਲਈ ਜ਼ਮੀਨ ਇਕੱਠੀ ਕਰ ਗਿਆ ਉਹੋ ਹੀ ਮਿੱਤੀ ਹੈ। ਲੇਕਿਨ ਇਸ ਜਗ੍ਹਾ ਦੇ ਉੱਪਰ ਕਿਸ ਪ੍ਰਾਪਰਟੀ ਦੇ ਟੁਕੜੇ ਦੇ ਉੱਪਰ ਪੈਸੇ ਲਾ ਕੇ ਤੁਸੀਂ ਪੰਜ ਗੁਣਾ, ਦਸ ਗੁਣਾ ਕਰ ਸਕਦੇ ਹੋ, ਉਹ ਤੁਹਾਨੂੰ ਫਾਰਮੂਲਾ ਮੈਂ ਦੱਸੂਗਾ। ਤੁਸੀਂ ਮੇਰੇ ਨਾਲ ਇੱਕ ਵਾਰੀ ਆ ਕੇ ਸੰਪਰਕ ਕਰੋ, ਮੇਰੇ ਦਫ਼ਤਰ ਆਓ, ਐਰੋ ਸਿਟੀ ਇੱਕੀ ਸੌ ਸੋਲਾਂ ਨੰਬਰ ਤੇ ਸੀ ਬਲਾਕ, ਉੱਥੇ ਮੇਰਾ ਦਫ਼ਤਰ ਹੈ ਤੇ ਮੈਂ ਤੁਹਾਨੂੰ ਦੱਸਾਂਗਾ ਦੋਸਤੋ, ਤੁਸੀਂ ਕਿੱਥੇ ਪੈਸੇ ਲਾ ਕੇ ਅੱਜ ਪੰਜ ਨਹੀਂ ਦਸ ਗੁਣਾ ਵੀ ਪੈਸੇ ਮਤਲਬ ਵਧਾ ਸਕਦੇ ਹੋ। ਤੇ ਇਹ ਉਹ ਏਰੀਆ ਜਿਹੜਾ, ਕਿਉਂਕਿ ਇਹ ਨਹੀਂ ਹੈਗਾ ਕਿ ਉੱਥੇ ਤੱਕ ਤੁਸੀਂ ਉੱਦਾਂ ਹੀ ਚੱਕ ਕੇ ਪੈਸੇ ਲਾਤੇ, ਨਹੀਂ, ਉਹਦੇ 'ਚ ਵੀ ਇੱਕ ਪਾਰਟੀਕੂਲਰ ਇੱਕ ਮਤਲਬ ਆਪਾਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ, ਅੰਗਰੇਜ਼ੀ ਤਾਂ ਨਾ ਹੀ ਪੰਗਾ ਲਈਏ, ਇੱਕ ਮਤਲਬ ਕੋਈ ਏਰੀਆ ਹੁੰਦਾਗਾ ਜਿਹਦੇ ਤੇ ਪੈਸੇ ਲਾ, ਕਿਉਂਕਿ ਜਦੋਂ ਕੋਈ ਪ੍ਰਾਪਰਟੀ ਆਪਾਂ ਖਰੀਦਦੇ ਹਾਂ ਦੋਸਤੋ, ਜੇ ਖਰੀਦਣ ਵੇਲੇ ਆਪਾਂ ਧਿਆਨ ਨਾਲ ਪ੍ਰਾਪਰਟੀ ਨੂੰ ਖਰੀਦ ਲਈਏ ਤਾਂ ਮਤਲਬ ਫਾਇਦਾ ਹੁੰਦਾ। ਜੇ ਖਰੀਦਣ ਵੇਲੇ ਤੁਸੀਂ ਗਲਤੀ ਕਰ ਜਾਂਦੇ ਹੋ ਤਾਂ ਮੰਨ ਲਓ ਤੁਸੀਂ ਆਪਦੇ ਪਹਿਲੇ ਕਮਾਏ ਹੋਏ ਪੈਸੇ ਵੀ ਨੇ ਜਿਹੜੇ ਉਹ ਖਰਾਬ ਕਰ ਲੈਂਦੇ ਹੋ। ਲੇਕਿਨ ਅੱਜ ਮੌਕਾ ਹੈ, ਅੱਜ ਐਸਾ ਸਮਾਂ ਬਣਿਆਗਾ ਜਿਹੜਾ ਕਿ ਤੁਸੀਂ ਜਿਹਦਾ ਫਾਇਦਾ ਉਠਾ ਸਕਦੇ ਹੋ। ਅਗਰ ਕਿਸੇ ਵੀਰ ਕੋਲੇ ਕੰਪਨੀਆਂ ਲਿੰਕਡ ਨੇ ਤਾਂ ਤੁਸੀਂ ਸੰਪਰਕ ਕਰੋ ਸਾਡੇ ਨਾਲ। ਇਸ ਏਰੀਏ ਦੇ ਵਿੱਚ ਇੱਕ ਇੱਕ ਵਿੱਘਾ, ਇੱਕ ਇੱਕ ਏਕੜ ਸਾਡੇ ਧਿਆਨ ਦੇ ਵਿੱਚ ਹੈ, ਸਾਡੇ ਨਾਲ ਲਿੰਕਡ ਹੈ। ਕਿਹੜਾ ਸੌਦਾ ਕਿੱਥੇ ਵਿਕਦਾ ਉਹ ਵੀ ਸਾਨੂੰ ਪਤਾ ਹੈ ਤੇ ਕਿੱਥੇ ਤੁਹਾਡੇ ਪੈਸੇ ਲਾਉਣੇ ਨੇ ਉਹ ਤੁਹਾਨੂੰ ਮੈਂ ਦੱਸਾਂਗਾ। ਤੇ ਇਹ ਜਿਹੜਾ ਅੱਜ ਅਨਾਉਂਸਮੈਂਟ ਹੁਣ ਹੋਈ ਆ ਚਾਰ ਦਿਨ ਪਹਿਲਾਂ ਦੋਸਤੋ, ਇਹਦਾ ਫਾਇਦਾ ਚੱਕਣ ਦੀ ਖਾਤਰ ਕੁਝ ਸਮਾਂ ਹੀ ਬਾਕੀ ਹੈ, ਉਸ ਤੋਂ ਬਾਅਦ ਇਹ ਸਾਰਾ ਕਵਰ ਹੋ ਜਾਣਾ ਹੈ। ਔਰ ਖਾਸ ਤੌਰ ਤੇ ਮੈਂ ਕਹੂੰਗਾ ਵੱਡੀਆਂ ਕੰਪਨੀਆਂ ਨੇ, ਵੱਡੀਆਂ ਮੱਛੀਆਂ ਨੇ, ਵੱਡੇ ਮਗਰਮੱਛਾਂ ਨੇ ਸਾਰਾ ਕੁਝ ਖਾ ਜਾਣਾ। ਅਗਰ ਅੱਜ ਛੋਟੇ ਇਨਵੈਸਟਰ ਪੰਜ ਦਸ ਕਰੋੜ ਰੁਪਏ ਲਾਉਣ ਵਾਲੇ ਜਿਹੜੇ ਨੇਗੇ, ਉਹ ਤੁਸੀਂ ਸੰਪਰਕ ਕਰੋ, ਤੁਹਾਨੂੰ ਦੱਸਾਂਗਾ ਕਿ ਤੁਸੀਂ ਕਿੱਥੇ ਬੈਠ ਕੇ, ਕਿੱਥੇ ਅੱਜ ਜਗ੍ਹਾ ਖਰੀਦ ਕੇ ਇਹਨਾਂ ਵੱਡੇ ਮਗਰਮੱਛਾਂ ਨੂੰ ਇਹਨਾਂ ਦਾ ਰਸਤਾ ਰੋਕ ਸਕਦੇ ਹੋ ਤੇ ਆਪਣੀ ਆਮਦਨ ਵਧਾ ਸਕਦੇ ਹੋ। ਇਹ ਦੋਸਤੋ ਹੁਣ ਤੁਸੀਂ ਜਦੋਂ ਦਫ਼ਤਰ ਆਓਗੇ ਜਾਂ ਮੈਨੂੰ ਫੋਨ ਕਰੋਗੇ ਫਿਰ ਸਾਂਝੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।